ਇੱਕ ਰਾਤ ਕੱਟੀ ਹੈ ਜੀ ਮਾਤਾ ਗੁਜਰ ਕੌਰ ਜੀ ਨੇ ਕੁੰਮੇ ਮਾਸ਼ਕੀ ਘਰ। ਜਿਹੜੀ ਦੂਜੀ ਰਾਤ ਕੱਟੀ ਹੈ ਨਾ ਗੰਗੂ ਘਰ, ਗੰਗੂ ਕਿੰਨਾ ਨੀਚ ਸੀਗਾ, ਜ਼ਰੂਰ ਸੁਣਨਾ ਕਿੱਥੋਂ ਤੱਕ ਉਹਨੇ ਨੀਚਤਾ ਕੀਤੀ ਹੈ। ਕੁੰਮੇ ਮਾਸ਼ਕੀ ਦੇ ਇਲਾਕੇ ਤੋਂ ਲੈ ਕੇ ਤੇ ਗੰਗੂ ਦਾ ਪਿੰਡ ਤਕਰੀਬਨ ਤੀਹ ਕਿਲੋਮੀਟਰ ਦਾ ਸਫ਼ਰ ਹੈ। ਕਹਿੰਦੇ ਤੁਰਾ ਕੇ ਲੈ ਕੇ ਗਿਆ, ਉਹ ਵੀ ਜੰਗਲਾਂ ਦੇ ਰਾਹ ਦੇ ਵਿੱਚੋਂ। ਤੇ ਆਪਣੇ ਪਿੰਡ ਲਿਆਉਣ ਤੋਂ ਪਹਿਲੇ ਪਿੰਡ ਤੋਂ ਬਾਹਰ ਜੰਗਲ ਦੇ ਵਿੱਚ ਰੁਕਾ ਦਿੱਤਾ। ਉੱਥੇ ਵੀ ਛੋਟਾ ਜਿਹਾ ਗੁਰਦੁਆਰਾ ਹੈ ਜੀ, ਉੱਥੇ ਵੀ ਗੁਰਦੁਆਰਾ ਜਿੱਥੇ ਰੁਕੇ, ਉੱਥੇ ਰੁਕਾਤਾ। ਮਾਤਾ ਤੂੰ ਇੱਥੇ ਖਲੋ, ਮੈਂ ਤੇਰੇ ਵਾਸਤੇ ਰੋਟੀ ਦਾ ਪ੍ਰਬੰਧ ਕਰਾਂ ਜਾਂ ਕੁਝ ਹੋਰ। ਤੇ ਘਰ ਜਾ ਕੇ ਕੀ ਕਹਿੰਦਾ, ਆਪਣੀ ਮਾਂ ਨੂੰ ਕਹਿੰਦਾ, ਮਾਂ ਕੋਲ ਖਜ਼ਾਨਾ ਉੱਥੇ, ਤੇ ਮੈਨੂੰ ਰੋਟੀ ਵਿੱਚ ਜ਼ਹਿਰ ਪਾ ਕੇ ਦੇ ਦੇ, ਮੈਂ ਬੱਚਿਆਂ ਨੂੰ, ਮੈਂ ਮਾਤਾ ਗੁਜਰ ਕੌਰ ਨੂੰ ਉੱਥੇ ਹੀ ਖਤਮ ਕਰ ਆਵਾਂ। ਕਹਿੰਦੇ ਇਹਦੀ ਮਾਤਾ ਨੇ ਬੜੇ ਕੀਨੇ ਪਾਏ ਨੇ, ਬੜੀਆਂ ਲਾਹਨਤਾਂ ਪਾਈਆਂ, ਕਿਹੋ ਜਿਹਾ ਕਰਮ ਕਰਦਾ ਤੂੰ। ਕਹਿੰਦੇ ਫਿਰ ਮਾਤਾ ਦੇ ਕਹਿਣ ਤੇ ਘਰ ਲੈ ਆਇਆ। ਜਦੋਂ ਘਰ ਆਇਆ ਤੇ ਜਿਹੜੀ ਰੋਟੀ ਦਿੱਤੀ ਨਾ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ, ਇਤਨੀ ਮਾੜੀ ਸੀਗੀ ਜਿਵੇਂ ਆਪਾਂ ਕਹਿ ਲਾਂ ਵੀ ਕੁੱਤੇ ਨੂੰ ਵੀ ਨਹੀਂ ਸੀ ਪਾ ਸਕਦੇ। ਉਹ ਰੋਟੀ ਵੱਲ ਵੇਖ ਕੇ ਨਾ ਮਾਤਾ ਗੁਜਰ ਕੌਰ ਜੀ ਨੇ ਆਪਣੀ ਥੈਲੀ ਦੇ ਵਿੱਚੋਂ ਇੱਕ ਮੋਹਰ ਕੱਢੀ ਤੇ ਕਹਿੰਦੇ, ਗੰਗੂਆ ਬੱਚੇ ਭੁੱਖੇ ਨੇ, ਜਾ ਬਾਜ਼ਾਰ ਚੋਂ ਕੁਝ ਲੈ ਆ ਤੇ ਖਵਾ ਦੇ। ਪਤਾਸੇ ਲੈ ਕੇ ਆਇਆ ਜੀ ਇੱਕ ਪੈਸੇ, ਇੱਕ ਇੱਕ ਮੋਹਰ ਤੇ ਕਿੰਨੇ ਜਿੰਨੇ ਮਿਲੇ। ਸਾਹਿਬਜ਼ਾਦਿਆਂ ਨੇ ਉਹ ਰਾਤ ਪਤਾਸੇ ਖਾ ਕੇ ਕੱਟੀ। ਸਾਧ ਸੰਗਤ ਜੀ, ਹੁਣ ਜਦੋਂ ਇਹਨੇ ਮੋਹਰਾਂ ਦੀ ਥੈਲੀ ਵੇਖ ਲਈ, ਇਹ ਵੇਖਣਾ ਪਿਆਰ ਵਾਲਾ ਇਤਿਹਾਸ ਹੈ। ਦੁਨੀਆ ਦੇ ਲੋਕ ਕਹਿੰਦੇ ਜੀ ਮੋਹਰਾਂ ਦੀ ਥੈਲੀ, ਮੋਹਰਾਂ ਦੀ ਥੈਲੀ। ਰਾਤ ਕੋਸ਼ਿਸ਼ ਕੀਤੀ ਮੋਹਰਾਂ ਦੀ ਥੈਲੀ ਉਹ ਮੈਂ ਖੋਹ ਲਵਾਂ, ਖੜਾਕ ਕੀਤੀ ਤੇ ਮਾਤਾ ਜੀ ਦੇਖਦੇ ਨੇ ਉਹ ਮੋਹਰਾਂ ਦੀ ਥੈਲੀ ਕਿੱਥੇ ਹੈ? ਗੰਗੂਆ ਮੋਹਰਾਂ ਦੀ ਥੈਲੀ ਕਿੱਥੇ ਹੈ? ਕਹਿੰਦਾ ਰੌਲਾ ਪਾਉਣ ਲੱਗ ਪਿਆ। ਮਾਤਾ ਗੁਜਰ ਕੌਰ ਕਹਿੰਦੇ ਤੂੰ ਮੋਹਰਾਂ ਰੱਖਣੀਆਂ ਰੱਖ ਲੈ, ਮੇਰੇ ਕੋਲ ਲਾਲ ਨੇ ਬੜੇ ਕੀਮਤੀ। ਵੇਖੋ ਵਿਦਵਾਨਾਂ ਦੀ ਸੋਚ ਵੇਖੋ। ਗੰਗੂ ਤੂੰ ਮੋਹਰਾਂ ਰੱਖਣੀਆਂ ਰੱਖ ਲੈ, ਮੇਰੇ ਕੋਲ ਮੋਹਰਾਂ ਤੋਂ ਵੀ ਕੀਮਤੀ ਲਾਲ ਨੇ, ਕਿਤੇ ਉਹ ਨਾ ਲੁੱਟੇ ਜਾਣ, ਰੌਲਾ ਨਾ ਪਾ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਉਹ ਲਾਲ ਕਿਹੜੇ ਸੀ? ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇਹ ਲਾਲਾਂ ਨੂੰ ਮਾਤਾ ਗੁਜਰ ਕੌਰ ਜੀ ਨੇ ਐਸੀ ਟ੍ਰੇਨਿੰਗ ਦਿੱਤੀ, ਐਸਾ ਆਸ਼ੀਰਵਾਦ ਦਿੱਤਾ, ਐਸੀਆਂ ਸਾਖੀਆਂ ਸੁਣਾਈਆਂ, ਸਫ਼ਰ ਸ਼ਹਾਦਤ ਪੂਰਾ ਕਰਾਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਓ ਇੱਕ ਵਾਰੀ ਸਾਹਿਬਜ਼ਾਦਿਆਂ ਦੇ ਪਿਆਰ 'ਚ ਪੜ੍ਹਨਾ। ਕੌਣ ਨੇ ਸਾਹਿਬਜ਼ਾਦੇ?
ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਗੁਰ ਸਿੱਖ ਜਾਣੀਏ, ਗੁਰ ਸਿੱਖ ਜਾਣੀਏ, ਗੁਰ ਸਿੱਖ ਜਾਣੀਏ, ਗੁਰ ਸਿੱਖ ਜਾਣੀਏ। ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ। ਇਹ ਦੁੰਨਾ ਸਿੰਘ ਹੰਡੋਰੀਆ ਲਿਖਦਾ ਹੈ, ਕਹਿੰਦਾ ਸਾਹਿਬਜ਼ਾਦਿਆਂ ਦੇ ਚਰਨਾਂ ਦੀ ਤਸੀਰ ਦਾ ਅਨੁਭਵ ਕਰਨਾ ਸੰਗਤ ਜੀ, ਚਰਨਾਂ 'ਚ ਕੈਸੀ ਤਾਕਤ ਹੈ। ਇਹ ਦੋ ਵਿਚਾਰਾਂ ਸਾਂਝੀਆਂ ਕਰਕੇ ਫਿਰ ਦਾਸਾਂ ਵੱਲੋਂ ਸਮਾਪਤੀ ਹੈ। ਕਹਿੰਦਾ ਵੀ ਉਹ ਚਰਨਾਂ ਵਿੱਚ ਵੇਖੋ ਤਾਕਤ ਕੈਸੀ ਹੈ। ਦੁੰਨਾ ਸਿੰਘ ਹੰਡੋਰੀਆ ਦੀ ਲਿਖਤ ਪੜ੍ਹਨਾ, ਕਹਿੰਦਾ ਵੀ ਕਦੀ ਸੁਣਿਆ ਧਰਤੀ ਤੇ ਜੇਲ੍ਹ ਨੂੰ ਅਸੀਂ ਕਹੀਏ ਜੇਲ੍ਹ ਸਾਹਿਬ? ਥੋੜ੍ਹਾ ਜਿਹਾ ਮੈਂ ਸਰਲ ਕਰਕੇ ਸੁਣਾ ਰਿਹਾ। ਕਦੀ ਸੁਣਿਆ ਜੇਲ੍ਹ ਨੂੰ ਕਹੀਏ ਜੇਲ੍ਹ ਸਾਹਿਬ? ਕਦੀ ਨਹੀਂ। ਕਹਿੰਦੇ ਵੇਖੋ ਤਾਸੀਰ ਕੈਸੀ, ਮੋਰਿੰਡੇ ਚੱਲ ਜਾਓ, ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਕੋਤਵਾਲੀ ਸਾਹਿਬ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੈ ਇਹੋ ਜਿਹੀ ਉਦਾਹਰਣ। ਇਹ ਮੋਰਿੰਡੇ ਤੋਂ ਵੀਹ ਕਿਲੋਮੀਟਰ ਹੈ ਫਤਿਹਗੜ੍ਹ ਸਾਹਿਬ। ਦੁੰਨਾ ਸਿੰਘ ਹੰਡੋਰੀਆ ਲਿਖਦਾ, ਕਹਿੰਦਾ ਸਾਹਿਬਜ਼ਾਦਿਆਂ ਨੂੰ ਨਾ ਬੋਰੀਆਂ ਵਿੱਚ ਪਾ ਕੇ, ਮਾਤਾ ਗੁਜਰ ਕੌਰ ਜੀ ਨੂੰ ਵੀ ਬੰਨ੍ਹ ਕੇ, ਉਹਨਾਂ ਦੇ ਸਰ ਦੇ ਉੱਤੇ ਇੱਕ ਮਸ਼ਕ ਪਾਈ, ਜਿਹਦੇ ਵਿੱਚ ਬੋਰੀ ਕਹਿ ਲਓ, ਜਿਹਦੇ ਵਿੱਚ ਮਿਰਚਾਂ ਲੱਗੀਆਂ ਸੀਗੀਆਂ, ਉਹ ਪਾ ਕੇ ਸਾਰਾ ਬੰਨ੍ਹ ਕੇ ਘੋੜਿਆਂ ਤੇ ਤੇ ਗੱਦਿਆਂ ਤੇ ਲੜ ਕੇ ਲੱਦ ਕੇ ਨਾ ਸਰਹੰਦ ਲਿਆਂਦਾ ਗਿਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਤੇ ਜਦੋਂ ਪਹੁੰਚਣ ਲੱਗੇ, ਜਿਵੇਂ ਕਹਿੰਦੇ ਥੋੜ੍ਹਾ ਜਿਹਾ ਸਫ਼ਰ ਰਹਿ ਗਿਆ, ਉੱਥੇ ਫਤਿਹਗੜ੍ਹ ਸਾਹਿਬ ਉੱਥੇ ਗੁਰਦੁਆਰਾ ਜੀ, ਜੋ ਥੋੜ੍ਹਾ ਜਿਹਾ ਸਫ਼ਰ ਰਹਿ ਗਿਆ ਉਹਨਾਂ ਨੇ ਬੈਲ ਗਾੜੀ ਰੋਕ ਦਿੱਤੀ। ਹੁਣ ਪੰਦਰਾਂ ਮਿੰਟ ਰੁਕੀ, ਵੀਹ ਮਿੰਟ ਰੁਕੀ, ਲੋਕ ਦਰਸ਼ਨ ਕਰਨ ਆਉਣ ਲੱਗ ਪਏ। ਕਹਿੰਦੇ ਜਿੱਥੇ ਰੁਕੀ ਉੱਥੇ ਗੁਰਦੁਆਰਾ ਹੈ ਰੱਥ ਸਾਹਿਬ। ਉਹ ਚਰਨਾਂ 'ਚ ਕੈਸੀ ਤਸੀਰ ਬਾਬਾ ਫਤਿਹ ਸਿੰਘ ਜੀ, ਇੱਕ ਮਿੰਟ ਵੀ ਰੁਕਿਓ ਉੱਥੇ ਵੀ ਗੁਰਦੁਆਰੇ ਕਾਇਮ। ਅਗਲੀ ਗੱਲ ਬੜੀ ਪਿਆਰੀ ਲਿਖਦੇ ਨੇ, ਉਹ ਸੁਣ ਕੇ ਸਮਾਪਤੀ ਹੈ, ਫਿਰ ਕੀਰਤਨ ਹੈ। ਸਾਧ ਸੰਗਤ ਜੀ ਅਗਲੀ ਗੱਲ ਕੀ ਕਹਿੰਦੇ ਨੇ ਦੁੰਨਾ ਸਿੰਘ ਹੰਡੋਰੀਆ, ਕਹਿੰਦੇ ਸਰਹੰਦ ਵੱਲ ਕੋਈ ਜਾਂਦਾ ਹੀ ਨਹੀਂ ਸੀ, ਸਰਹੰਦ ਦੀ ਧਰਤੀ ਤੇ ਕੋਈ ਨਹੀਂ ਸੀ ਜਾਂਦਾ, ਕਿਉਂਕਿ ਜਿਹੜਾ ਜਾਂਦਾ ਸੀ ਉਹ ਵਾਪਸ ਹੀ ਨਹੀਂ ਸੀ ਆਉਂਦਾ। ਇਹ ਜ਼ੁਲਮਾਂ ਦੀ ਧਰਤੀ ਸੀ।
ਜ਼ੁਲਮਾਂ ਦੀ ਧਰਤੀ ਸੀ। ਉਹ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਤੁਹਾਡੇ ਚਰਨ ਪੈਣ ਨਾਲ ਇਹ ਧਰਤੀ ਤੀਰਥ ਅਸਥਾਨ ਬਣ ਗਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਲੈ ਕੇ ਜਾਣਾ ਜੀ ਚੀਜ਼ ਨੂੰ ਘਰ। ਉਹ ਚਰਨ ਜੇ ਧਰਤੀ ਤੇ ਪਏ, ਉਹ ਧਰਤੀ ਪੂਜਨ ਯੋਗ ਹੋ ਗਈ। ਉਹ ਚਰਨਾਂ ਨੂੰ ਜੇ ਕੋਈ ਹਿਰਦੇ ਵਿੱਚ ਵਸਾ ਲੇ, ਐਸੀ ਤਾਕਤ, ਐਸੀ ਤਾਸੀਰ ਹੈ, ਉਹ ਹਿਰਦੇ ਪਵਿੱਤਰ ਹੋ ਜਾਂਦੇ, ਹਿਰਦੇ ਹੀ ਪੂਜਨੀਕ ਹੋ ਜਾਂਦੇ ਨੇ। ਕਹਿ ਦੋ ਪਿਆਰ ਨਾਲ ਸਤਨਾਮ
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਇਹ ਲੜੀਵਾਰ ਇਤਿਹਾਸ ਚੱਲ ਰਿਹਾ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਛੱਬੀ ਤਰੀਕ ਤੱਕ, ਸਤਾਈ ਤਰੀਕ ਤੱਕ ਸਾਰੇ ਪ੍ਰੋਗਰਾਮ।